ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਕਹਿੰਦੇ ਨੇ ਨਾ ਵੀ ਮੱਸਿਆ ਨਾਲ, ਸੰਗਰਾਂਦ ਨਾਲ, ਪੁੰਨਿਆ ਨਾਲ, ਐਤਵਾਰ ਨਾਲ, ਫਲਾਨੇ ਦਿਨ ਨਾਲ ਗੁਰਮਤਿ ਦਾ ਕੀ ਸੰਬੰਧ, ਹਰ ਗੱਲ ਦੇ ਸਵਾਲ ਕਰਦੇ। ਤੇ ਅੱਜ ਗੁੱਡੇ ਬਹੁਤ ਉੱਡਦੇ ਆ ਲੋਹੜੀ ਵਾਲੇ ਦਿਨ ਤੇ, ਉਹਨਾਂ 'ਚੋਂ ਕਈ ਝਾਵੇਂ ਆਂਦੇ ਹੋਣੇ ਆ ਵੀ ਇਹਨਾਂ ਗੁੱਡਿਆਂ ਦੇ ਨਾਲ ਗੁਰਮਤਿ ਦਾ ਕੀ ਸੰਬੰਧ। ਪਰ ਗੁਰਮਤਿ ਦੇ ਹਰ ਇੱਕ ਚੀਜ਼ ਦੇ ਵਿੱਚੋਂ ਹੀ ਸੇਧ ਲੈ ਕੇ ਤੇ ਰੱਬ ਨਾਲ ਜੁੜਨ ਦੀ ਸਿੱਖਿਆ ਦਿੰਦੀ ਆ। ਜਿਵੇਂ ਭਗਤ ਨਾਮਦੇਵ ਸਾਹਿਬ ਜੀ ਘਰੇ ਕੰਮ ਕਰ ਰਹੇ ਤੇ ਤਰਲੋਚਨ ਜੀ ਵੇਖ ਕੇ ਕਹਿਣ ਲੱਗੇ ਵੀ ਨਾਮਾ ਮਾਇਆ ਮੋਹਿਆ ਕਹਿ ਤਰਲੋਚਨ ਮੀਤ, ਕਾਹੇ ਛੀਪਹੁ ਛਾਇ ਲੈ ਰਾਮ ਨ ਲਾਵਹੁ ਚੀਤ। ਵੀ ਨਾਮਦੇਵ ਉਹਦੇ ਕੰਮਾਂ 'ਚ ਲੱਗਾ ਤੇ ਰੱਬ ਦੇ ਨਾਲ ਚਿੱਤ ਕਿਉਂ ਨਹੀਂ ਜੋੜਦਾ, ਉਹਦੇ ਧੰਦਿਆਂ 'ਚ ਫਸਿਆ। ਤੇ ਭਗਤ ਨਾਮਦੇਵ ਸਾਹਿਬ ਜੀ ਨੇ ਕਿਹਾ ਸੀ, ਨਾਮਾ ਕਹਿ ਤਰਲੋਚਨਾ ਮੁਖ ਤੇ ਰਾਮ ਸੰਭਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਵੀ ਤਰਲੋਚਨ ਜੀ ਹੱਥ ਪੈਰ ਜਿਹੜੇ ਆ ਇਹਨਾਂ ਨਾਲ ਕਾਰ ਕਰੀ ਜਾਈਏ ਤੇ ਚਿੱਤ ਨਿਰੰਜਨ ਦੇ ਨਾਲ ਜੁੜਿਆ ਰਹਿੰਦਾ, ਮੈਂ ਚਿੱਤੋਂ ਅੰਦਰੋਂ ਜੁੜਿਆ ਵਾਹਿਗੁਰੂ ਨਾਲ। ਤਾਂ ਤਰਲੋਚਨ ਜੀ ਕਹਿੰਦੇ ਵੀ ਕੋਈ ਉਦਾਹਰਨ ਦੇ ਕੇ ਸਮਝਾਓ, ਮੈਂ ਨਹੀਂ ਇੱਦਾਂ ਮੰਨਦਾ। ਤੇ ਫਿਰ ਭਗਤ ਨਾਮਦੇਵ ਜੀ ਨੇ ਰਾਮਕਲੀ ਰਾਗ 'ਚ ਨਾ ਸ਼ਬਦ ਉਚਾਰਿਆ, ਉਹ 'ਚ ਪੰਜ ਉਦਾਹਰਨਾਂ ਦਿੱਤੀਆਂ। ਤੇ ਉਹਨਾਂ ਦੇ ਵਿੱਚੋਂ ਇੱਕ ਗੁੱਡੇ ਉੱਡਦੇ ਵੇਖ ਕੇ, ਬੱਚਿਆਂ ਨੂੰ ਗੁੱਡੇ ਉਡਾਉਂਦਿਆਂ ਵੇਖ ਕੇ ਪਤੰਗ, ਤੇ ਉਹ 'ਚੋਂ ਵੀ ਭਗਤ ਨਾਮਦੇਵ ਜੀ ਨੇ ਸਿੱਖੀ ਸਿੱਖਿਆ ਦਿੱਤੀ ਆ ਗੁਰਮਤਿ। ਵੇਖ ਲਓ ਹਰ ਇੱਕ ਚੀਜ਼ ਤੋਂ ਸਿੱਖਿਆ ਲੈਂਦੀ ਆ। ਕਹਿਣ ਲੱਗੇ ਤਰਲੋਚਨ ਜੀ ਵੀ ਵੇਖੋ, ਕਾ ਆਨੀ ਲੈ ਕਾਗਦ ਕਾਟੀ ਲੈ ਗੁੱਡੀ ਆਕਾਸ਼ ਮੱਧੇ ਭਰਮੀ ਲਈ। ਕਿ ਜਿਵੇਂ ਬੱਚੇ ਕਾਗਜ਼ ਲਿਆਉਂਦੇ ਆ ਦੁਕਾਨ ਤੋਂ ਖਰੀਦ ਕੇ, ਕੱਟ ਕੇ ਉਹਦੀ ਗੁੱਡੀ ਬਣਾਉਂਦੇ ਆ, ਫਿਰ ਡੋਰ ਪਾ ਕੇ ਤੜਾਵਾਂ ਪਾ ਕੇ ਆਕਾਸ਼ ਵਿੱਚ ਵਧਾ ਦਿੰਦੇ ਆ ਤੇ ਉਹ ਭਰਮਾਉਂਦੇ ਆ ਕਦੀ ਇੱਧਰ ਕਦੀ ਉੱਧਰ। ਕਿਉਂਕਿ ਜਿਵੇਂ ਹੁਣ ਗੁੱਡੇ ਬਣੇ ਬਣਾਤੇ ਮਿਲਦੇ ਆ, ਪਹਿਲਾਂ ਨਹੀਂ ਸੀ ਮਿਲਦੇ, ਉਦੋਂ ਆਪ ਬਣਾਉਣੇ ਪੈਂਦੇ ਸੀ, ਤੇ ਉਹ ਉਦਾਹਰਨ ਲਈ। ਤੇ ਕਹਿੰਦੇ ਜਦੋਂ ਗੁੱਡਾ ਆਕਾਸ਼ ਵਿੱਚ ਉੱਡਦਾ, ਜਿਹੜਾ ਉਡਾਉਣ ਵਾਲਾ ਵਾ ਨਾ, ਪੰਜ ਸੱਤ ਉਹਦੇ ਮਿੱਤਰ ਆਮ ਹੀ ਉਹਦੇ ਨਾਲ ਖਲੋਤੇ ਹੁੰਦੇ ਆ। ਪੰਚ ਜਨਾਂ ਸਿਉ ਬਾਤ ਬਤਊਆ ਚੀਤ ਸੋ ਡੋਰੀ ਰਾਖੀ ਅਲੇ। ਪੰਜਾਂ ਸੱਤਾਂ ਮਿੱਤਰਾਂ ਦੇ ਨਾਲ ਉਹ ਗੱਲਾਂ ਬਾਤਾਂ ਵੀ ਕਰਦਾ, ਉਹਨਾਂ ਨੂੰ ਕਈ ਤਰ੍ਹਾਂ ਦੀਆਂ ਗੱਲਾਂ ਵੀ ਦੱਸਦਾ ਬਤਾਉਂਦਾ ਆ, ਪਰ ਚਿੱਤ ਉਹਦਾ ਜਿਹੜਾ ਪਤੰਗ ਦੀ ਡੋਰ ਦੇ ਵਿੱਚ ਹੁੰਦਾ ਉੱਧਰ ਧਿਆਨ ਰੱਖਦਾ, ਸਹਿਜੇ ਸਹਿਜੇ ਤੁਣਕੇ ਵੀ ਮਾਰਦਾ ਰਹਿੰਦਾ ਵੀ ਗੁੱਡਾ ਮੇਰੇ ਕਿਤੇ ਵਧਿਆ ਵਧਾਇਆ ਡਿੱਗ ਨਾ ਪਵੇ, ਕਿਤੇ ਆਪਣੇ ਆਪ ਕਿਸੇ ਨਾਲ ਪੇਚਾ ਨਾ ਪੈ ਜੇ। ਤੇ ਧਿਆਨ ਉਹਦਾ ਗੁੱਡੇ 'ਚ ਹੁੰਦਾ ਤੇ ਗੱਲਾਂ ਬਾਤਾਂ ਕਰਦਾ ਆ। ਇਹ ਤੁਸੀਂ ਸਾਰੇ ਵੇਖ ਦੋਗੇ ਗੁੱਡੇ ਉਡਾ ਰਹੇ ਆ, ਜਦੋਂ ਪੰਜ ਪੰਜ ਛੇ ਛੇ ਜਾਣੇ ਇਕੱਠੇ ਹੋ ਕੇ ਗੱਲਾਂ ਵੀ ਕਰਦੇ ਆ ਤੇ ਗੁੱਡੇ ਵੀ ਉਡਾਉਂਦੇ ਆ। ਤੇ ਇਹਦੇ ਵਿੱਚੋਂ ਨਾਮਦੇਵ ਜੀ ਸਿੱਖਿਆ ਦਿੰਦੇ ਵੀ ਜਿਵੇਂ ਉਹ ਬੱਚੇ ਡੋਰ ਦੇ ਵਿੱਚ ਪਤੰਗ ਦੇ ਵਿੱਚ ਧਿਆਨ ਰੱਖਦੇ ਆ ਨਾ, ਇਸੇ ਤਰ੍ਹਾਂ ਸਾਨੂੰ ਵੀ ਆਪਣਾ ਹੱਥ ਕਾਰ ਵੱਲ ਤੇ ਚਿੱਤ ਕਰਤਾਰ ਵੱਲ ਕਰਕੇ ਬੰਦਗੀ ਕੀਤੀ ਜਾ ਸਕਦੀ ਆ। ਜਿਹਨੇ ਸਿੱਖਿਆ ਲੈਣੀ ਆ, ਅੱਜ ਗੁੱਡੇ ਉੱਡਦੇ ਵੇਖ ਕੇ ਐਵੇਂ ਸੜੂ ਭੁਜੂ ਨਾ ਕਰਿਓ। ਗੁੱਡੇ ਉੱਡਦੇ ਵੇਖ ਕੇ ਇਹ ਉਦਾਹਰਨ ਬਾਣੀ ਦੀ ਲੈ ਲਓ ਵੀ ਜਿੱਦਾਂ ਇਹ ਗੁੱਡੇ ਉਡਾਉਂਦੇ ਧਿਆਨ ਦੇ ਨਾਲ ਤੇ ਸਾਰੇ ਹਾਸਾ ਖੇਡਾ ਵੀ ਕਰ ਰਹੇ ਨੇ ਆਪਸ ਵਿੱਚ, ਇੱਦਾਂ ਆਪਾਂ ਆਪਣੀ ਕਿਰਤ ਵੀ ਕਰੀਏ ਤੇ ਪਰਮੇਸ਼ਰ ਦੇ ਨਾਲ ਵੀ ਜੁੜੀਏ। ਉਹਨਾਂ ਮੂਰਖਾਂ ਨੂੰ ਉਹਨਾਂ ਪ੍ਰਚਾਰਕਾਂ ਨੂੰ ਇਹ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਵੀ ਲਾਹਨਤਾਂ ਪੈਂਦੀਆਂ ਰਹਿਣੀਆਂ ਤੁਹਾਨੂੰ, ਜਿਹੜੇ ਹਰ ਗੱਲ 'ਤੇ ਕਹਿੰਦੇ ਇਹਨਾਂ ਗੁਰਮਤਿ ਦਾ ਕੀ ਸੰਬੰਧ, ਇਹਨਾਂ ਗੁਰਮਤਿ ਦਾ ਕੀ ਸੰਬੰਧ। ਜਿਹੜੇ ਵੀ ਢੰਗ ਦੇ ਨਾਲ ਕਰਤਾਰ ਚਿੱਤ ਆਵੇ, ਸਿੱਖੀ ਦਾ ਵਾਧਾ ਹੋਵੇ, ਉਹ ਸਾਰੇ ਢੰਗ ਤਰੀਕੇ ਠੀਕ ਨੇ। ਇਸ ਕਰਕੇ ਨਾ ਬਹੁਤਾ ਭੌਂਕਿਆ ਕਰੋ। ਚੁਪਹਿਰੇ ਸਮਾਗਮ ਵਰਗੇ ਸਮਾਗਮਾਂ ਬਾਰੇ, ਗੁਰਮਤਿ ਸਮਾਗਮਾਂ ਦੀ ਨਿੰਦਿਆ ਨਾ ਕਰਿਆ ਕਰੋ। ਤੁਹਾਨੂੰ ਰੋਟੀ ਪੈਂਦੀ ਆ ਗੁਰੂ ਘਰੋਂ, ਅਤੇ ਭੌਂਕਿਆ ਗੁਰਦੁਆਰੇ ਵੱਲ ਨੂੰ ਮੂੰਹ ਕਰਕੇ ਨਾ ਕਰੋ। ਤੁਸੀਂ ਪ੍ਰਚਾਰ ਕਰੋ ਸਿੱਖੀ ਦਾ, ਈਸਾਈਆਂ ਵੱਲ, ਭੇਖੀਆਂ ਪਖੰਡੀਆਂ ਦੰਭੀਆਂ ਵਾਲੇ ਪਾਸੇ, ਗੁਰਬਾਣੀ ਦੀ ਬੇਅਦਬੀ ਵਾਲੇ ਕਰਨ ਵਾਲਿਆਂ ਪਾਸੇ ਧਿਆਨ ਦਿਓ। ਸੋ ਇਸ ਕਰਕੇ ਇਹ ਗੁੱਡੇ ਉੱਡਦੇ ਵੇਖ ਕੇ ਮਨ 'ਚ ਆਇਆ ਸੀ ਇੰਨਾ ਕੁ ਵੀ ਅੱਜ ਵੀ ਆਨੀ ਲੈ ਕਾਗਦ ਕਾਟੀ ਲੈ ਗੁੱਡੀ ਆਕਾਸ਼ ਮੱਧੇ ਭਰਮੀਅਲੇ, ਪੰਚ ਜਨਿਆਂ ਸਿਉ ਪੰਚ ਜਨਾਂ ਸਿਉ ਬਾਤ ਬਤਊਆ, ਚੀਤ ਸੋ ਡੋਰੀ ਰਾਖੀਅਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।